ਮਿੱਤਰੋ, PENDU ZIMIDAAR ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਬਹੁਤ ਜ਼ਿਆਦਾ ਚੰਗੀ ਸੋਹਣੇ ਡਿਜ਼ਾਈਨ ਵਾਲੀ ਗੱਬਣ ਚੈੱਕ ਪਾਸ ਨਵੇਂ ਹਾਣ ਦੀ ਨੁਕਰੀ ਘੋੜੀ ਦਿਖਾਉਣ ਲੱਗੇ ਹਾਂ। ਉਮਰ ਇਹਦੀ ਸਿਰਫ 4 ਸਾਲ ਆ। ਇਹ ਸ਼ਕਤੀ ਘੋੜੇ ਦੀ ਬੱਚੀ ਆ ਮਿੱਤਰੋ। ਸ਼ਕਤੀ ਬਾਰੇ ਤਾਂ ਤੁਸੀਂ ਤਕਰੀਬਨ ਸਾਰੇ ਜਾਣਦੇ ਹੀ ਹੋ। ਸ਼ੋਅ ਵਿਨਰ ਘੋੜਾ ਗਾ ਜਿਹੜਾ 2-3 ਸਾਲ ਚੰਗੇ ਸ਼ੋਅ ਲੜ ਕੇ ਜਿਹਨੇ ਜਿੱਤੇ ਆ, ਉਸ ਸ਼ਕਤੀ ਘੋੜੇ ਦੀ ਧੀ ਆ ਇਹ। ਘੋੜੀ ਦਾ ਡਿਜ਼ਾਈਨ ਡਿਜ਼ੂਨ ਇੱਕ ਤਾਂ ਬਾਹਲਾ ਜ਼ਿਆਦਾ ਚੰਗਾ, ਸ਼ੋਅ ਬਹੁਤ ਕਰਦੀ ਆ। ਇੱਕ ਖਾਸੀਅਤ ਤੁਸੀਂ ਦੇਖਿਓ, ਘੋੜੀ ਸਾਊ ਸ਼ਰੀਫ ਬਹੁਤ ਆ। ਜਿਵੇਂ ਮਰਜ਼ੀ ਇਹਨੂੰ ਜਵਾਕ ਜਬੂਕ ਲਈ ਫਿਰਨ ਤੇ ਜਿੱਥੇ ਇਹਨੂੰ ਫੜ ਕੇ ਖੜ੍ਹਾਤਾ, ਘੋੜੀ ਐ ਨਹੀਂ ਵੀ ਇੱਕ ਵੀ ਕਦਮ ਗਾਹਾਂ ਪੱਟ ਜੂਗੀ। ਸ਼ੋਅ ਬੜਾ ਕਰਦੀ ਆ। ਤੁਹਾਨੂੰ ਅੱਗੇ ਵੀਡੀਓ ਕਲਿੱਪਾਂ ਦੇ ਵਿੱਚ ਇਹਦਾ ਪਤਾ ਲੱਗ ਜਾਣਾਗਾ। ਤੇ ਇਹਦੀ ਮਾਂ ਵੀ ਚੰਗੀ ਘੋੜੀ ਆ। ਇਸ ਵਕਤ ਇਹ 6 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਘੋੜੀ ਦੀ ਜਿਹੜੀ ਹਾਈਟ ਆ ਦੋਸਤੋ 60 ਇੰਚ ਆ। ਬਾਕੀ ਬੇਲ ਬੂਲ ਬੜੀ ਆ, ਗਰਦਨ ਦੀ ਲੰਬਾਈ, ਮੂੰਹ ਪਤਲਾ ਸੋਹਣਾ, ਕੰਨ ਛੋਟਾ ਗਾ, ਸ਼ੌਕੀਨ ਕੰਨ ਆ ਦੋਸਤੋ, ਤੇ ਐਟੀਟਿਊਡ ਬਹੁਤ ਜ਼ਿਆਦੇ ਆ। ਵੈਸੇ ਘੋੜੀ ਸੁਭਾਅ ਦੀ ਸਾਊ ਸ਼ਰੀਫ ਆ, ਕੋਈ ਐ ਦਿੱਕਤ ਨਹੀਂ, ਜਿਵੇਂ ਮਰਜ਼ੀ ਕੋਈ ਖੋਲੀ ਬੰਨੀ ਜਾਵੇ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਘੋੜੀ ਦੇ ਵਿੱਚ। ਸ਼ੌਕੀਨ ਬਾਹਲੀ ਜ਼ਿਆਦੇ ਆ, ਸ਼ੋਅ ਬਾਹਲਾ ਕਰਦੀ ਆ। ਜਿਵੇਂ ਇੱਕ ਤਾਂ ਆਪਾਂ ਨੂੰ ਜਾਨਵਰ ਧੱਕੇ ਦੇ ਨਾਲ ਖੜਾਉਣਾ ਪੈਂਦਾ ਹੁੰਦਾ ਵੀ, ਇਹਨੂੰ ਜਿੱਥੇ ਜਿਵੇਂ ਕੇਰਾਂ ਖੜਾਤਾ ਉਵੇਂ ਬੱਝ ਕੇ ਖੜ ਜਾਂਦੀ ਆ, ਜਿੰਨਾ ਚਿਰ ਆਪਾਂ ਦੁਬਾਰੇ ਹਿਲਾਉਂਦੇ ਨਹੀਂ। ਸੋ ਸਭ ਤੋਂ ਵੱਡੀ ਕੁਆਲਿਟੀ ਘੋੜੀ ਦੇ ਵਿੱਚ ਇਹੀ ਆ, ਬਣਤਰਾਂ ਨਜਾਇਜ਼ ਚੰਗੀਆਂ ਨੇ ਇਹਦੀਆਂ। ਸੋ ਇਹ 6 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਨੁਕਰੇ ਘੋੜੇ ਨਵਾਬ ਤੋਂ, ਜਿਹੜਾ ਬੇਤਾਬ ਦਾ ਬੱਚਾ ਗਾ ਦੋਸਤੋ। ਪਿੰਡ ਸੰਤ ਨਗਰ ਆ ਘੋੜਾ ਉਹ, ਬਾਈ ਗੋਪੀ ਬਿਰਕ ਦੇ ਕੋਲੇ। ਤੇ 67 ਇੰਚ ਹਾਈਟ ਦਾ ਬਹੁਤ ਜ਼ਿਆਦਾ ਚੰਗਾ ਘੋੜਾ ਗਾ ਜਿਹਤੋਂ ਇਹ ਗੱਭਣ ਚੈੱਕ ਪਾਸ ਆ। ਘੋੜੇ ਦੇ 3-4 ਰਿਜ਼ਲਟ ਬਹੁਤ ਚੰਗੇ ਆਏ ਆ, ਹਾਲੇ ਨਕਾਂਦੀ ਆ ਉਮਰ ਦੇ ਵਿੱਚ ਉਹ। ਸੋ ਉਸ ਘੋੜੇ ਤੋਂ ਗੱਭਣ ਚੈੱਕ ਪਾਸ ਆ ਮਿੱਤਰੋ ਇਹ। ਤੇ ਘੋੜੀ ਦਾ ਡਿਜ਼ਾਈਨ ਤੁਸੀਂ ਦੇਖ ਹੀ ਲਿਆ, ਬਾਕਮਾਲ ਆ, ਸ਼ੋਅ ਬਹੁਤ ਕਰਦੀ ਆ। ਤੇ ਬਾਈ ਜਗਦੀਪ ਦੇ ਕੋਲੇ ਆ ਇਹ, ਕਾਹਲੋਂ ਦੇ ਕੋਲੇ, ਜਗਦੀਪ ਸਿੰਘ ਕਾਹਲੋਂ ਆ ਬਾਈ, ਪਿੰਡ ਸੰਤ ਨਗਰ ਤੋਂ, ਹਰਿਆਣੇ ਦੇ ਵਿੱਚ ਪਿੰਡ ਪੈਂਦਾ ਇਹ ਸੰਤ ਨਗਰ। ਕੰਟੈਕਟ ਨੰਬਰ ਬਾਈ ਜਗਦੀਪ ਦਾ ਨੋਟ ਕਰ ਲਓ, 99964 45856। ਇਸ ਨੰਬਰ ਤੇ ਕਾਲ ਕਰ ਲਿਓ ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗੀ ਲਾਈਨ ਦੀ ਸੋਹਣੇ ਡਿਜ਼ਾਈਨ ਵਾਲੀ ਸਾਊ ਸ਼ਰੀਫ ਘੋੜੀ ਬਰੀਡਿੰਗ ਵਾਸਤੇ ਘਰੇ ਰੱਖਣ ਨੂੰ ਖਰੀਦਣਾ ਚਾਹੁੰਦਾ। ਘੋੜੀ ਦੇ ਵਿੱਚ ਕੁਆਲਿਟੀ ਬਹੁਤ ਜ਼ਿਆਦਾ ਆ, ਗੁਲਾਬੀਪਣ ਬੜਾ ਗਾ, ਧੌਣ ਇਹਦੀ ਸਰਾਹੀ ਵਰਗੀ ਆ, ਲੈਂਥ ਬੜੀ ਆ, ਪਿੱਠ ਪੁੜੇ ਦੀ ਚੰਗੀ ਆ, ਮੈਂ ਕਹਿਣਾ ਕੋਈ ਘਾਟ ਹੀ ਨਹੀਂ। ਸੋ ਜੇ ਚੰਗੇ ਡਿਜ਼ਾਈਨ ਦੀ ਘੋੜੀ ਖਰੀਦਣੀ ਆ, 6 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਨੁਕਰੇ ਘੋੜੇ ਨਵਾਬ ਤੋਂ, ਬੇਤਾਬ ਦਾ ਬੱਚਾ ਉਹ, 67 ਇੰਚ ਹਾਈਟ ਦਾ ਨਕੰਦ, ਤੇ ਕਾਲ ਕਰ ਲਿਓ। ਮਾੜੇ ਮੋਟੇ ਸਪੌਟ ਫੁਲਕਾਰੀ ਕੈਰੀ ਜੀ ਹੈਗੀ ਆ ਤੇ ਬਾਲ ਭੌਰੀਆਂ ਦੀ ਘੋੜੀ ਬਿਲਕੁਲ ਸਾਫ਼ ਆ, ਨਵਾਂ ਹਾਣ ਆ, 4 ਸਾਲ ਇਹਦੀ ਉਮਰ ਆ। ਪਹਿਲਾਂ ਇੱਕ ਵਾਰੀ ਸੂਈ ਆ ਇਹ, ਬੱਚਾ ਪਿਛਲੀ ਵਾਰੀ ਬਹੁਤ ਵਧੀਆ ਦਿੱਤਾ ਸੀ ਇਹਨੇ ਤੇ ਐਤਕੀ ਫੇਰ ਹੁਣ 6 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਦੋਸਤੋ। ਸੋ ਫੋਨ ਲਾ ਲਿਓ ਬਾਈ ਜਗਦੀਪ ਸਿੰਘ ਕਾਹਲੋਂ ਨੂੰ। ਪਿੰਡ ਬਾਈ ਦਾ ਸੰਤ ਨਗਰ ਆ, ਸਰਸੇ ਤੋਂ ਤਕਰੀਬਨ 22-24 ਕਿਲੋਮੀਟਰ ਦੂਰ ਆ। ਘੋੜੀ ਚੰਗੀ ਬਹੁਤ ਆ।